ਰਾਜੇ ਦੀਆਂ ਸ਼ਰਤਾਂ ਤੇ ਬੁੱਢਾ ਮੋਚੀ। ਇੱਕ ਬੁੱਢਾ ਮੋਚੀ, ਜਿਸ ਦੀ ਉਮਰ ਤਾਂ ਬਹੁਤ ਹੋ ਚੁੱਕੀ ਸੀ, ਪਰ ਦਿਲ ਵਿੱਚ ਮਿਹਨਤ ਦੀ ਅੱਗ ਅਜੇ ਵੀ ਬਲ ਰਹੀ ਸੀ। ਪਰ ਕਿਸਮਤ ਐਨੀ ਬੇਰਹਿਮ ਸੀ ਕਿ ਉਸ ਦੇ ਹੱਥਾਂ ਵਿੱਚ ਕੰਮ ਆਉਣਾ ਲਗਭਗ ਬੰਦ ਹੋ ਚੁੱਕਾ ਸੀ। ਕਦੇ ਕੋਈ ਟੁੱਟਾ ਜੁੱਤਾ ਲੈ ਕੇ ਆਉਂਦਾ ਤਾਂ ਕਦੇ ਕਈ ਦਿਨਾਂ ਤੱਕ ਉਸ ਦੇ ਘਰ ਦੀ ਚੌਖਟ ਤੇ ਕੋਈ ਗ੍ਰਾਹਕ ਵੀ ਦਿਖਾਈ ਨਾ ਦਿੰਦਾ। ਪੇਟ ਭਰਨ ਲਈ ਰੋਜ਼ ਜੂਤੇ ਸਿਉਣ ਵਾਲਾ ਮੋਚੀ ਹੁਣ ਭੁੱਖ ਨਾਲ ਜੀ ਰਿਹਾ ਸੀ। ਗਰੀਬੀ ਤਦ ਸਭ ਤੋਂ ਜ਼ਿਆਦਾ ਕਸ਼ਟ ਦਿੰਦੀ ਹੈ ਜਦੋਂ ਇਨਸਾਨ ਮਿਹਨਤ ਕਰਨ ਨੂੰ ਤਿਆਰ ਹੋਵੇ, ਪਰ ਸਾਨੂੰ ਮੌਕਾ ਨਾ ਮਿਲੇ। ਮੋਚੀ ਸੋਚਦਾ, ਕਿਤੇ ਤਾਂ ਕੋਈ ਕੰਮ ਮਿਲੇਗਾ, ਭਗਵਾਨ ਕਿਸੇ ਦੇ ਹੱਥ ਖਾਲੀ ਨਹੀਂ ਮੋੜਦੇ। ਇਹੀ ਸੋਚ ਕੇ ਉਹ ਇੱਕ ਦਿਨ ਆਪਣਾ ਛੋਟਾ ਜਿਹਾ ਥੈਲਾ ਚੁੱਕ ਕੇ ਕੰਮ ਦੀ ਭਾਲ ਵਿੱਚ ਨਿਕਲ ਪਿਆ। ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਰਾਤ ਕਿੱਥੇ ਗੁਜ਼ਰੇਗੀ, ਪਰ ਜੀਵਨ ਦਾ ਇੱਕ ਵੱਡਾ ਸੱਚ ਇਹੀ ਹੈ ਕਿ ਚੱਲਣ ਵਾਲੇ ਨੂੰ ਹੀ ਰਸਤੇ ਮਿਲਦੇ ਹਨ, ਬੈਠ ਜਾਣ ਵਾਲੇ ਨੂੰ ਸਿਰਫ ਹਨੇਰਾ ਮਿਲਦਾ ਹੈ। ਚੱਲਦੇ ਚੱਲਦੇ ਉਹ ਇੱਕ ਸੰਘਣੇ ਜੰਗਲ ਵਿੱਚ ਪਹੁੰਚ ਜਾਂਦਾ ਹੈ। ਸੂਰਜ ਢਲ ਗਿਆ ਸੀ, ਚਾਰੇ ਪਾਸੇ ਸੰਨਾਟਾ ਸੀ, ਹਵਾ ਵੀ ਡਰਾਉਣੀ ਲੱਗ ਰਹੀ ਸੀ। ਮੋਚੀ ਦੀਆਂ ਬੁੱਢੀਆਂ ਲੱਤਾਂ ਕੰਬ ਰਹੀਆਂ ਸਨ, ਪਰ ਉਹ ਰੁਕ ਵੀ ਨਹੀਂ ਸਕਦਾ ਸੀ। ਰਾਤ ਵੱਧਦੀ ਜਾ ਰਹੀ ਸੀ ਅਤੇ ਜੰਗਲ ਦੀਆਂ ਆਵਾਜ਼ਾਂ ਮਨ ਨੂੰ ਹੋਰ ਵੀ ਡਰਾ ਰਹੀਆਂ ਸਨ। ਉਸ ਨੂੰ ਲੱਗ ਰਿਹਾ ਸੀ ਕਿ ਅੱਜ ਸ਼ਾਇਦ ਉਸ ਦੀ ਆਖਰੀ ਰਾਤ ਹੈ। ਦੂਰ ਇੱਕ ਛੋਟੇ ਜਿਹੇ ਘਰ ਤੋਂ ਕੁਝ ਹਲਕੀ ਜਿਹੀ ਰੋਸ਼ਨੀ ਦਿਖਾਈ ਦਿੱਤੀ, ਜਿਵੇਂ ਹਨੇਰੇ ਵਿੱਚ ਦੀਵਾ ਦਿਖਾਈ ਦੇ ਜਾਵੇ। ਉਵੇਂ ਹੀ ਉਸ ਦੇ ਅੰਦਰ ਉਮੀਦ ਦੀ ਕਿਰਨ ਜਾਗ ਉੱਠੀ। ਉਹ ਥੱਕਿਆ ਹਾਰਿਆ ਉਸ ਰੋਸ਼ਨੀ ਵੱਲ ਚੱਲ ਪੈਂਦਾ ਹੈ। ਘਰ ਦੇ ਦਰਵਾਜ਼ੇ ਤੇ ਪਹੁੰਚ ਕੇ ਉਸਨੇ ਹੌਲੀ ਜਿਹੀ ਦਸਤਕ ਦਿੱਤੀ। ਕੁਝ ਦੇਰ ਬਾਅਦ ਇੱਕ ਔਰਤ ਦਰਵਾਜ਼ੇ ਤੇ ਆਈ। ਉਸਦੇ ਚਿਹਰੇ ਤੇ ਚਿੰਤਾ ਅਤੇ ਸਾਵਧਾਨੀ ਸਾਫ਼ ਝਲਕ ਰਹੀ ਸੀ। ਮੋਚੀ ਨੇ ਕੰਬਦੀ ਆਵਾਜ਼ ਵਿੱਚ ਕਿਹਾ, "ਭੈਣ, ਮੈਂ ਇੱਕ ਗਰੀਬ ਮਜ਼ਦੂਰ ਹਾਂ। ਰਾਤ ਹੋ ਗਈ ਹੈ, ਬਸ ਥੋੜ੍ਹੀ ਦੇਰ ਲਈ ਆਸਰਾ ਦੇ ਦਿਓ। ਮੈਂ ਸਵੇਰ ਹੁੰਦੇ ਹੀ ਚਲਾ ਜਾਵਾਂਗਾ।" ਔਰਤ ਦੀਆਂ ਅੱਖਾਂ ਵਿੱਚ ਇੱਕ ਪਲ ਲਈ ਦਇਆ ਆ ਗਈ, ਪਰ ਅਗਲੇ ਹੀ ਸਾਹ ਵਿੱਚ ਉਹ ਡਰਦੇ ਹੋਏ ਕਹਿਣ ਲੱਗੀ, "ਸੁਣੋ, ਇਹ ਘਰ ਇੱਕ ਨਰਭક્ષੀ ਆਦਮੀ ਦਾ ਹੈ। ਉਹ ਇਨਸਾਨਾਂ ਨੂੰ ਵੀ ਖਾ ਜਾਂਦਾ ਹੈ। ਜੇਕਰ ਉਹ ਜਾਣ ਗਿਆ ਕਿ ਮੈਂ ਕਿਸੇ ਅਜਨਬੀ ਨੂੰ ਘਰ ਵਿੱਚ ਲਿਆਂਦਾ ਹੈ, ਤਾਂ ਉਹ ਤੁਹਾਨੂੰ ਵੀ ਨਹੀਂ ਛੱਡੇਗਾ ਅਤੇ ਮੈਨੂੰ ਵੀ ਮਾਰ ਦੇਵੇਗਾ।" ਔਰਤ ਦੀ ਗੱਲ ਸੁਣ ਮੋਚੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ, ਪਰ ਮਜਬੂਰੀ ਇਨਸਾਨ ਨੂੰ ਹਰ ਦਰਵਾਜ਼ਾ ਖੜਕਾਉਣ ਤੇ ਮਜਬੂਰ ਕਰ ਦਿੰਦੀ ਹੈ। ਉਹ ਰੋ ਪਿਆ, ਹੱਥ ਜੋੜ ਕੇ ਬੋਲਿਆ, "ਮੈਨੂੰ ਬਚਾ ਲਓ, ਕਿਤੇ ਵੀ ਛੁਪਾ ਦਿਓ, ਪਰ ਮੈਨੂੰ ਰਾਤ ਕੱਟਣ ਦਿਓ। ਮੈਂ ਸਵੇਰ ਹੋਣ ਤੋਂ ਪਹਿਲਾਂ ਭੱਜ ਜਾਵਾਂਗਾ।" ਔਰਤ ਦਾ ਦਿਲ ਪਸੀਜ ਗਿਆ, ਕਿਉਂਕਿ ਕਹਿੰਦੇ ਹਨ ਔਰਤ ਦੇ ਹਿਰਦੇ ਵਿੱਚ ਦਇਆ ਈਸ਼ਵਰ ਦਾ ਦੂਜਾ ਰੂਪ ਹੁੰਦੀ ਹੈ। ਉਸਨੇ ਕਿਹਾ, "ਠੀਕ ਹੈ, ਜਲਦੀ ਅੰਦਰ ਆਓ।" ਫਿਰ ਉਸ ਨੂੰ ਘਰ ਦੇ ਅੰਦਰ ਲਿਜਾ ਕੇ ਰਾਖ ਦੇ ਵੱਡੇ ਢੇਰ ਵਿੱਚ ਪੂਰੀ ਤਰ੍ਹਾਂ ਛੁਪਾ ਦਿੱਤਾ।
ਦੇਰ ਰਾਤ ਨਰਭੱਖੀ ਘਰ ਪਰਤਿਆ। ਦਰਵਾਜ਼ੇ ਤੋਂ ਅੰਦਰ ਆਉਂਦੇ ਹੀ ਉਸਨੇ ਨੱਕ ਫੜਕਾਈ ਅਤੇ ਬੋਲਿਆ, "ਕਿਸੇ ਇਨਸਾਨ ਦੀ ਗੰਧ ਆ ਰਹੀ ਹੈ, ਦੱਸੋ ਕਿੱਥੇ ਹੈ?" ਤਦ ਔਰਤ ਨੇ ਘਬਰਾਏ ਬਿਨਾਂ ਜਵਾਬ ਦਿੱਤਾ, "ਕਿੱਥੇ ਹੈ? ਮੈਂ ਤਾਂ ਇੱਥੇ ਇਕੱਲੀ ਹਾਂ। ਤੁਸੀਂ ਬਸ ਬੇਕਾਰ ਹੀ ਸ਼ੱਕ ਕਰ ਰਹੇ ਹੋ। ਆਓ, ਖਾਣਾ ਖਾ ਲਓ।" ਔਰਤ ਜਾਨ 'ਤੇ ਖੇਡ ਕੇ ਵੀ ਸੱਚ ਨੂੰ ਲੁਕਾਉਂਦੀ ਰਹੀ ਅਤੇ ਆਪਣੇ ਮਹਿਮਾਨ ਦੀ ਰੱਖਿਆ ਕਰਦੀ ਰਹੀ। ਨਰਭੱਖੀ ਨੇ ਖਾਣੇ ਦੀ ਮੇਜ਼ 'ਤੇ ਬੈਠ ਕੇ ਖੂਬ ਭੋਜਨ ਕੀਤਾ। ਫਿਰ ਕਹਿਣ ਲੱਗਾ, "ਹੁਣ ਮੇਰਾ ਢਿੱਡ ਤਾਂ ਭਰ ਗਿਆ ਹੈ। ਜੋ ਖਾਣਾ ਬਚਿਆ ਹੈ, ਉਹ ਉਸ ਵਿਚਾਰੇ ਨੂੰ ਦੇ ਦਿਓ ਜੋ ਇਸ ਘਰ ਵਿੱਚ ਕਿਤੇ ਲੁਕਿਆ ਹੈ। ਮੈਨੂੰ ਪਤਾ ਹੈ ਤੁਸੀਂ ਉਸ ਨੂੰ ਕਿੱਥੇ ਰੱਖਿਆ ਹੈ, ਪਰ ਵਾਅਦਾ ਕਰਦਾ ਹਾਂ, ਮੈਂ ਉਸ ਨੂੰ ਹੁਣੇ ਨਹੀਂ ਖਾਵਾਂਗਾ।" ਇਹ ਸੁਣ ਕੇ ਮੋਚੀ ਦੇ ਪ੍ਰਾਣ ਸੁੱਕ ਗਏ, ਪਰ ਔਰਤ ਨੇ ਰਾਖ 'ਚੋਂ ਉਸ ਨੂੰ ਬਾਹਰ ਕੱਢਿਆ ਅਤੇ ਬਚਿਆ ਹੋਇਆ ਖਾਣਾ ਉਸ ਨੂੰ ਦੇ ਦਿੱਤਾ। ਮੋਚੀ ਕੰਬ ਰਿਹਾ ਸੀ, ਪਰ ਭੁੱਖ ਨੇ ਉਸ ਨੂੰ ਮਜਬੂਰ ਕੀਤਾ ਕਿ ਉਹ ਕੁਝ ਖਾ ਸਕੇ। ਨਰਭੱਖੀ ਨੇ ਚੇਤਾਵਨੀ ਦਿੱਤੀ, "ਸਵੇਰ ਹੁੰਦੇ ਹੀ ਭੱਜ ਜਾਣਾ, ਨਹੀਂ ਤਾਂ ਮੈਂ ਤੁਹਾਨੂੰ ਖਾ ਜਾਵਾਂਗਾ।" ਉਸ ਰਾਤ ਮੋਚੀ ਨੇ ਰਾਖ ਵਿੱਚ ਸੌਂਦੇ ਹੋਏ ਕੇਵਲ ਇੱਕ ਗੱਲ ਸੋਚੀ, ਜੀਵਨ ਵਿੱਚ ਕਦੇ ਹਾਰ ਨਹੀਂ ਮੰਨਣੀ ਚਾਹੀਦੀ। ਜਦੋਂ ਤੱਕ ਸਵਾਸ ਹਨ, ਤਦ ਤੱਕ ਆਸ ਹੈ। ਸਵੇਰ ਹੋਣ ਤੋਂ ਪਹਿਲਾਂ ਇਸਤਰੀ ਨੇ ਉਸ ਨੂੰ ਹਿਲਾ ਕੇ ਜਗਾਇਆ ਤੇ ਹੌਲੀ ਜਿਹੀ ਬੋਲੀ, "ਜਲਦੀ ਜਾਓ, ਉਹ ਜਾਗਣ ਵਾਲਾ ਹੈ। ਭਗਵਾਨ ਤੁਹਾਡੀ ਰੱਖਿਆ ਕਰੇ। ਮੇਰੇ ਘਰ ਦੁਬਾਰਾ ਨਾ ਆਉਣਾ, ਮੈਂ ਜ਼ਿਆਦਾ ਮਦਦ ਨਹੀਂ ਕਰ ਸਕਾਂਗੀ।" ਮੋਚੀ ਨੇ ਉਸਦੇ ਪੈਰ ਫੜ ਕੇ ਧੰਨਵਾਦ ਕੀਤਾ। ਦਇਆ ਦਾ ਛੋਟਾ ਜਿਹਾ ਬੀਜ ਔਖੇ ਸਮੇਂ ਵਿੱਚ ਬੋਹੜ ਦਾ ਦਰਖਤ ਬਣ ਕੇ ਰੱਖਿਆ ਕਰਦਾ ਹੈ। ਮੋਚੀ ਜਾਨ ਬਚਾ ਕੇ ਜੰਗਲ ਤੋਂ ਭੱਜ ਨਿਕਲਿਆ। ਭੁੱਖਾ ਸੀ, ਥੱਕਿਆ ਹੋਇਆ, ਪਰ ਉਸਦੇ ਮਨ ਵਿੱਚ ਇੱਕ ਹੀ ਗੱਲ ਸੀ, ਜ਼ਿੰਦਗੀ ਚਾਹੇ ਜਿੰਨੀ ਕਠਿਨ ਕਿਉਂ ਨਾ ਹੋਵੇ, ਚੱਲਦੇ ਰਹਿਣਾ ਹੀ ਜਿੱਤ ਹੈ। ਜੰਗਲ ਤੋਂ ਕਿਸੇ ਤਰ੍ਹਾਂ ਜਾਨ ਬਚਾ ਕੇ ਨਿਕਲਿਆ ਬੁੱਢਾ ਮੋਚੀ ਕਈ ਮੀਲ ਤੱਕ ਚੱਲਦਾ ਰਿਹਾ। ਉਸਦੇ ਪੈਰਾਂ ਵਿੱਚ ਛਾਲੇ ਪੈ ਚੁੱਕੇ ਸਨ, ਪਰ ਮਨ ਹੀ ਮਨ ਉਹ ਇਹੀ ਸੋਚਦਾ ਜਾ ਰਿਹਾ ਸੀ, ਭਗਵਾਨ ਨੇ ਇੱਕ ਵਾਰ ਮੌਤ ਤੋਂ ਬਚਾਇਆ ਹੈ, ਅੱਗੇ ਵੀ ਰਸਤਾ ਬਣਾਉਣਗੇ। ਹੌਲੀ-ਹੌਲੀ ਉਹ ਇੱਕ ਵੱਡੀ ਸੜਕ ਤੇ ਪਹੁੰਚ ਗਿਆ। ਰਾਹਗੀਰਾਂ ਤੋਂ ਪੁੱਛਗਿੱਛ ਕੀਤੀ ਤਾਂ ਪਤਾ ਚੱਲਿਆ ਕਿ ਅੱਗੇ ਇੱਕ ਰਾਜੇ ਦਾ ਮਹਿਲ ਹੈ। ਮੋਚੀ ਨੇ ਸੋਚਿਆ, ਰਾਜੇ ਦੇ ਕੋਲ ਜਾਵਾਂਗਾ ਤਾਂ ਸ਼ਾਇਦ ਕਿਸੇ ਕੰਮ ਨੂੰ ਬੇਨਤੀ ਕਰ ਸਕਾਂ। ਭੁੱਖ ਨਾਲ ਮਰਨ ਤੋਂ ਚੰਗਾ ਹੈ ਕਿ ਕਿਸੇ ਦਾ ਦਰਵਾਜ਼ਾ ਖੜਕਾਇਆ ਜਾਵੇ। ਇਹੀ ਸੋਚ ਕੇ ਉਹ ਰਾਜ ਮਹਿਲ ਵੱਲ ਵੱਧ ਜਾਂਦਾ ਹੈ। ਮਹਿਲ ਦੇ ਫਾਟਕ ਤੇ ਪਹਿਰੇਦਾਰ ਖੜ੍ਹੇ ਸਨ। ਮੋਚੀ ਦਾ ਫਟਿਆ ਹੋਇਆ ਕੁੜਤਾ ਅਤੇ ਪੈਰਾਂ ਵਿੱਚ ਘਸੇ ਹੋਏ ਪੁਰਾਣੇ ਜੂਤੇ ਦੇਖ ਕੇ ਪਹਿਲਾਂ ਤਾਂ ਪਹਿਰੇਦਾਰ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਮੋਚੀ ਨੇ ਨਿਮਰਤਾ ਨਾਲ ਕਿਹਾ, "ਭਰਾਵੋ, ਮੈਂ ਕੋਈ ਭਿਖਾਰੀ ਨਹੀਂ ਹਾਂ, ਇੱਕ ਮਿਹਨਤੀ ਆਦਮੀ ਹਾਂ। ਬਸ ਰਾਜੇ ਅੱਗੇ ਦਇਆ ਦੀ ਪ੍ਰਾਰਥਨਾ ਕਰਨੀ ਹੈ।" ਪਹਿਰੇਦਾਰਾਂ ਨੇ ਉਸ ਦੀ ਸੱਚਾਈ ਭਰੀ ਆਵਾਜ਼ ਵਿੱਚ ਕੁਝ ਅਜਿਹਾ ਦੇਖਿਆ ਕਿ ਉਸ ਨੂੰ ਅੰਦਰ ਜਾਣ ਦੀ ਇਜਾਜ਼ਤ ਮਿਲ ਗਈ।
ਰਾਜੇ ਨੂੰ ਮੋਚੀ ਦੇ ਸਾਹਮਣੇ ਲਿਆਂਦਾ ਗਿਆ। ਰਾਜਾ ਆਪਣੇ ਸਿੰਘਾਸਨ ਤੇ ਬੈਠੇ ਚਮਕਦਾਰ ਕੱਪੜਿਆਂ ਵਿੱਚ ਜਗਮਗਾ ਰਹੇ ਸਨ। ਮੋਚੀ ਨੇ ਹੱਥ ਜੋੜ ਕੇ ਪੂਰੀ ਕਹਾਣੀ ਸੁਣਾਈ। ਰਾਜਾ ਉਸ ਦੀ ਗੱਲ ਬੜੇ ਧਿਆਨ ਨਾਲ ਸੁਣਦਾ ਰਿਹਾ, ਪਰ ਉਸ ਦੇ ਚਿਹਰੇ ਤੇ ਦਇਆ ਤੋਂ ਵੱਧ ਲਾਲਚ ਚਮਕ ਰਿਹਾ ਸੀ। ਮੋਚੀ ਨੇ ਤਾਂ ਕਠਿਨਾਈ ਦੱਸਦੇ ਹੋਏ ਕਹਾਣੀ ਖਤਮ ਕੀਤੀ, ਪਰ ਰਾਜੇ ਨੇ ਦਿਲਚਸਪੀ ਉਸ ਹਿੱਸੇ ਵਿੱਚ ਸੀ ਜਿੱਥੇ ਉਸਨੇ ਦੱਸਿਆ ਸੀ ਕਿ ਨਰਭਕਸ਼ੀ ਦੇ ਘਰ ਵਿੱਚ ਸੋਨੇ ਚਾਂਦੀ ਤੋਂ ਬਣੀ ਰੇਸ਼ਮੀ ਚਾਦਰ, ਜਾਦੂਈ ਛੜੀ, ਅਸ਼ਰਫੀਆਂ, ਸੋਨੇ ਦੇ ਸਿੱਕੇ ਨਾਲ ਭਰੀਆਂ ਦੋ ਬੋਰੀਆਂ, ਤੇਜ਼ ਚੱਲਣ ਵਾਲੀ ਘੋੜੀ ਅਤੇ ਇੱਕ ਸਮਾਂ ਦੱਸਣ ਵਾਲਾ ਤੋਤਾ ਰਹਿੰਦਾ ਹੈ। ਰਾਜੇ ਨੇ ਹੌਲੀ ਜਿਹੇ ਕਿਹਾ, ਹੇ ਮੋਚੀ, ਤੁਹਾਡੀ ਕਹਾਣੀ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ ਹੈ। ਤੁਸੀਂ ਮੇਰੀ ਛੱਤ ਹੇਠ ਰਹਿ ਸਕਦੇ ਹੋ, ਪਰ ਇੱਕ ਸ਼ਰਤ ਹੈ। ਮੋਚੀ ਚੌਂਕ ਜਾਂਦਾ ਹੈ। ਸ਼ਰਤ? ਕਿਹੜੀ ਸ਼ਰਤ? ਰਾਜੇ ਨੇ ਸਿੰਘਾਸਨ ਤੇ ਟਿਕ ਕੇ ਕਿਹਾ, ਜਿਸ ਨਰਭਕਸ਼ੀ ਦੇ ਘਰ ਤੋਂ ਤੁਸੀਂ ਬਚ ਕੇ ਆਏ ਹੋ, ਉੱਥੇ ਇੱਕ ਅਨੋਖੀ ਚਾਦਰ ਅਤੇ ਇੱਕ ਛੜੀ ਜੋ ਤੁਸੀਂ ਦੱਸ ਰਹੇ ਹੋ ਜਾਦੂਈ ਛੜੀ ਹੈ। ਸੋਨੇ ਚਾਂਦੀ ਦੇ ਧਾਗਿਆਂ ਨਾਲ ਕਢਾਈ ਕੀਤੀ ਹੋਈ ਉਹ ਚਾਦਰ ਮੇਰੇ ਲਈ ਲਿਆਓ, ਤਦ ਮੈਂ ਤੁਹਾਨੂੰ ਮਹਿਲ ਵਿੱਚ ਰੱਖਾਂਗਾ, ਨਹੀਂ ਤਾਂ ਫਾਂਸੀ ਤੁਹਾਡਾ ਇੰਤਜ਼ਾਰ ਕਰੇਗੀ। ਇਹ ਸੁਣ ਕੇ ਮੋਚੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮਹਾਰਾਜ, ਮੈਂ ਇੱਕ ਗਰੀਬ ਬੁੱਢਾ ਆਦਮੀ ਹਾਂ। ਉਹ ਨਰਭਕਸ਼ੀ ਮੈਨੂੰ ਫਿਰ ਦੇਖ ਲਵੇਗਾ ਤਾਂ ਮੈਨੂੰ ਖਾ ਜਾਵੇਗਾ। ਤੁਸੀਂ ਮੈਨੂੰ ਮੌਤ ਦੇ ਮੂੰਹ ਵਿੱਚ ਝੋਂਕ ਰਹੇ ਹੋ। ਰਾਜੇ ਨੇ ਸ਼ਾਂਤ ਸੁਰ ਵਿੱਚ ਕਿਹਾ, ਸੋਚ ਲਓ, ਸਮਾਂ ਤੁਹਾਡੇ ਹੱਥ ਵਿੱਚ ਹੈ। ਜਾਂ ਤਾਂ ਚਾਦਰ ਲਿਆਓ ਜਾਂ ਆਪਣੀ ਮੌਤ ਚੁਣ ਲਓ। ਕਹਿੰਦੇ ਹਨ, ਲਾਲਚ ਇਨਸਾਨ ਨੂੰ ਅੰਨ੍ਹਾ ਬਣਾ ਦਿੰਦਾ ਹੈ ਅਤੇ ਮਜਬੂਰੀ ਇਨਸਾਨ ਨੂੰ ਬਹਾਦਰ। ਮੋਚੀ ਮਜਬੂਰੀ ਨਾਲ ਰਾਜੇ ਦੇ ਸਾਹਮਣੇ ਖੜ੍ਹਾ ਸੀ। ਪੂਰਾ ਦਿਨ ਉਹ ਮਹਿਲ ਦੇ ਬਰਾਂਡੇ ਵਿੱਚ ਬੈਠਾ ਸੋਚਦਾ ਰਿਹਾ, ਅਖੀਰ ਇਹ ਕਿਹੋ ਜਿਹੀ ਹਿੰਮਤ ਹੈ? ਮੌਤ ਤੋਂ ਬਚ ਕੇ ਆਇਆ ਹਾਂ ਅਤੇ ਇੱਥੇ ਆ ਕੇ ਫਿਰ ਮੌਤ ਖੜ੍ਹੀ ਹੋ ਗਈ। ਪਰ ਇਸੇ ਪੀੜਾ ਤੇ ਡਰ ਵਿੱਚੋਂ ਮਨ ਵਿੱਚ ਇੱਕ ਨਵੀਂ ਰੋਸ਼ਨੀ ਜਨਮ ਲੈਂਦੀ ਹੈ। ਇਨਸਾਨ ਦੀ ਬੁੱਧੀ ਉਦੋਂ ਹੀ ਕੰਮ ਕਰਦੀ ਹੈ ਜਦੋਂ ਹਾਲਾਤ ਉਸ ਨੂੰ ਮਜਬੂਰ ਕਰ ਦਿੰਦੇ ਹਨ। ਮੋਚੀ ਨੇ ਸੋਚਿਆ, ਡਰ ਨੂੰ ਸਿਰ ਤੇ ਬਿਠਾਉਣ ਨਾਲ ਕੋਈ ਸਮੱਸਿਆ ਹੱਲ ਨਹੀਂ ਹੁੰਦੀ। ਰਸਤਾ ਡਰ ਦੇ ਪਿੱਛੇ ਨਹੀਂ, ਸਮਝ ਦੇ ਪਿੱਛੇ ਮਿਲਦਾ ਹੈ। ਸ਼ਾਮ ਹੁੰਦੇ ਹੀ ਇੱਕ ਵਿਚਾਰ ਉਸਦੇ ਮਨ ਵਿੱਚ ਉੱਭਰਿਆ। ਉਹ ਤੁਰੰਤ ਰਾਜੇ ਦੇ ਕੋਲ ਪਹੁੰਚਦਾ ਹੈ ਤੇ ਬੋਲਿਆ, ਮਹਾਰਾਜ, ਜੇਕਰ ਮੈਨੂੰ ਇੱਕ ਥੈਲੀ ਮਧੂ ਮੱਖੀਆਂ ਨਾਲ ਭਰੀ ਹੋਈ ਮਿਲ ਜਾਵੇ ਤਾਂ ਸ਼ਾਇਦ ਮੈਂ ਤੁਹਾਡਾ ਕੰਮ ਕਰ ਸਕਦਾ ਹਾਂ। ਰਾਜੇ ਨੇ ਆਪਣੀ ਭੌਂ ਸਕੋੜਦੇ ਹੋਏ ਪੁੱਛਿਆ, ਮਧੂ ਮੱਖੀਆਂ? ਉਸ ਨਾਲ ਕੀ ਹੋਵੇਗਾ? ਮੋਚੀ ਨੇ ਸਹਿਜਤਾ ਨਾਲ ਕਿਹਾ, ਮਹਾਰਾਜ, ਦੋ ਚੀਜ਼ ਤਾਕਤ ਨਾਲ ਨਹੀਂ ਮਿਲਦੀ।
ਉਹ ਬੁੱਧੀ ਨਾਲ ਮਿਲ ਜਾਂਦੀ ਹੈ। ਹਥਿਆਰ ਹਮੇਸ਼ਾ ਲੋਹੇ ਦੇ ਨਹੀਂ ਹੁੰਦੇ, ਕਦੇ-ਕਦੇ ਛੋਟੇ-ਛੋਟੇ ਕੀੜੇ ਵੀ ਦੁਸ਼ਮਣ ਨੂੰ ਨਚਾ ਦਿੰਦੇ ਹਨ। ਮੋਚੀ ਦੀ ਗੱਲ ਰਾਜੇ ਨੂੰ ਖੂਬ ਪਸੰਦ ਆਈ। ਉਸਨੇ ਤੁਰੰਤ ਸੈਨਿਕਾਂ ਨੂੰ ਮਧੂ ਮੱਖੀਆਂ ਫੜਨ ਲਈ ਭੇਜ ਦਿੱਤਾ। ਦੋ ਦਿਨਾਂ ਵਿੱਚ ਇੱਕ ਵੱਡੀ ਥੈਲੀ ਭੁੱਖੀਆਂ ਮਧੂ ਮੱਖੀਆਂ ਨਾਲ ਭਰ ਕੇ ਮੋਚੀ ਨੂੰ ਦੇ ਦਿੱਤੀਆਂ ਗਈਆਂ। ਰਾਜੇ ਨੇ ਜਾਂਦੇ ਕਿਹਾ, "ਦੇਖ ਲੈਣਾ ਮੋਚੀ, ਇਸ ਵਾਰ ਖਾਲੀ ਹੱਥ ਨਾ ਆਉਣਾ, ਨਹੀਂ ਤਾਂ ਸੋਚਣ ਲਈ ਵੀ ਸਮਾਂ ਨਹੀਂ ਮਿਲੇਗਾ।" ਮੋਚੀ ਥੈਲੀ ਲੈ ਕੇ ਬਾਹਰ ਨਿਕਲਦਾ ਹੈ। ਰਾਤ ਹੋ ਚੁੱਕੀ ਸੀ। ਪਿੰਡ ਦੀਆਂ ਸੜਕਾਂ ਸੁੰਨਸਾਨ ਸਨ। ਦੋਸਤੋ, ਦੁਨੀਆ ਵਿੱਚ ਸਭ ਤੋਂ ਵੱਡੀ ਤਾਕਤ ਦਿਮਾਗ ਦੀ ਹੁੰਦੀ ਹੈ, ਨਾ ਕਿ ਮਾਸਪੇਸ਼ੀਆਂ ਦੀ। ਦੂਜੀ ਗੱਲ, ਮਜਬੂਰੀ ਸ਼ਾਇਦ ਭਗਵਾਨ ਦੀ ਉਹ ਪ੍ਰੇਰਨਾ ਹੈ ਜੋ ਸਾਨੂੰ ਆਪਣੀ ਅਸਲੀ ਤਾਕਤ ਦਿਖਾਉਂਦੀ ਹੈ। ਰਾਤ ਦਾ ਹਨੇਰਾ ਡੂੰਘਾ ਹੁੰਦਾ ਜਾ ਰਿਹਾ ਸੀ, ਪਰ ਮੋਚੀ ਦੇ ਮਨ ਵਿੱਚ ਇੱਕ ਨਵੀਂ ਦ੍ਰਿੜਤਾ ਪੈਦਾ ਹੋ ਚੁੱਕੀ ਸੀ। ਹੱਥ ਵਿੱਚ ਮਧੂ ਮੱਖੀਆਂ ਨਾਲ ਭਰੀ ਥੈਲੀ ਅਤੇ ਅੰਦਰ ਇੱਕ ਅਜਿਹਾ ਹੌਸਲਾ ਜਿਸ ਨੂੰ ਹਾਲਾਤ ਨੇ ਮਜਬੂਰ ਹੋ ਕੇ ਜਾਗਰਿਤ ਕਰ ਦਿੱਤਾ ਸੀ। ਉਹ ਸੋਚ ਰਿਹਾ ਸੀ, ਡਰਦੇ-ਡਰਦੇ ਇਨਸਾਨ ਮੌਤ ਦੇ ਕਰੀਬ ਪਹੁੰਚਦਾ ਹੈ, ਪਰ ਬੁੱਧੀ ਦਾ ਇਸਤੇਮਾਲ ਕਰੇ ਤਾਂ ਉਹੀ ਡਰ ਰਸਤਾ ਬਣ ਜਾਂਦਾ ਹੈ। ਜੰਗਲ ਵੱਲ ਵਧਦੇ ਹਰ ਕਦਮ ਦੇ ਨਾਲ ਉਸਦੇ ਦਿਲ ਦੀ ਧੜਕਣ ਤੇਜ਼ ਹੋ ਰਹੀ ਸੀ, ਪਰ ਉਸਦਾ ਨਿਸ਼ਾਨਾ ਉਸ ਤੋਂ ਵੀ ਜ਼ਿਆਦਾ ਮਜ਼ਬੂਤ ਸੀ। ਹੌਲੀ-ਹੌਲੀ ਉਹ ਉਸ ਨਰਭક્ષੀ ਦੇ ਘਰ ਦੇ ਕੋਲ ਪਹੁੰਚ ਜਾਂਦਾ ਹੈ, ਜਿੱਥੋਂ ਉਹ ਮੁਸ਼ਕਲ ਨਾਲ ਜਾਨ ਬਚਾ ਕੇ ਭੱਜਿਆ ਸੀ। ਇੱਕ ਵਾਰ ਫਿਰ ਉਸਨੇ ਖਾਮੋਸ਼ੀ ਨਾਲ ਦਰਵਾਜ਼ੇ ਤੇ ਕੰਨ ਲਗਾ ਕੇ ਸੁਣਨਾ ਚਾਹਿਆ। ਅੰਦਰ ਉਹੀ ਜਾਣੀਆਂ ਪਹਿਚਾਨੀਆਂ ਆਵਾਜ਼ਾਂ ਸਨ, ਨਰਭક્ષੀ ਤੇ ਉਸਦੀ ਪਤਨੀ ਦੀਆਂ। ਨਰਭક્ષੀ ਖਾਣੇ ਵਿੱਚ ਮਗਨ ਸੀ ਅਤੇ ਉਸਦੀ ਪਤਨੀ ਬਰਤਨ ਰੱਖ ਰਹੀ ਸੀ। ਮੋਚੀ ਜਾਣਦਾ ਸੀ ਕਿ ਅੰਦਰ ਸਿੱਧਾ ਜਾਣਾ ਮੌਤ ਨੂੰ ਦਾਵਤ ਦੇਣਾ ਹੈ। ਉਹ ਦੀਵਾਰ ਦੇ ਸਹਾਰੇ ਘਰ ਦੀ ਖਿੜਕੀ ਤੱਕ ਚੜ੍ਹ ਜਾਂਦਾ ਹੈ। ਅੰਦਰ ਝਾਕਿਆ, ਨਰਭક્ષੀ ਅਤੇ ਉਸਦੀ ਪਤਨੀ ਦੋਵੇਂ ਖਾਣਾ ਖਾ ਰਹੇ ਸਨ। ਮੋਚੀ ਨੇ ਸਾਹ ਰੋਕ ਲਿਆ ਅਤੇ ਹੌਲੀ ਜਿਹੇ ਖਿੜਕੀ ਖੋਲ੍ਹ ਕੇ ਕਮਰੇ ਵਿੱਚ ਦਾਖਲ ਹੋ ਜਾਂਦਾ ਹੈ। ਉਹ ਪਲੰਘ ਦੇ ਹੇਠਾਂ ਚੁੱਪਚਾਪ ਲੁਕ ਗਿਆ। ਕੁਝ ਹੀ ਦੇਰ ਬਾਅਦ ਦੋਵੇਂ ਪਤੀ ਪਤਨੀ ਖਾਣਾ ਖਾ ਕੇ ਸੌਣ ਚਲੇ ਗਏ। ਅੱਧੀ ਰਾਤ ਬੀਤ ਚੁੱਕੀ ਸੀ। ਮੋਚੀ ਨੇ ਹੌਲੀ ਜਿਹੇ ਮਧੂ ਮੱਖੀਆਂ ਵਾਲੀ ਥੈਲੀ ਕੱਢੀ, ਫਿਰ ਥੈਲੇ ਦਾ ਮੂੰਹ ਹੌਲੀ-ਹੌਲੀ ਨਰਭક્ષੀ ਦੇ ਸੌਣ ਵਾਲੀ ਚਾਦਰ ਦੇ ਹੇਠਾਂ ਕਰ ਦਿੱਤਾ। ਥੈਲੀ ਖੁੱਲ੍ਹਦੇ ਹੀ ਭੁੱਖੀਆਂ ਮਧੂ ਮੱਖੀਆਂ ਆਜ਼ਾਦ ਹੋ ਗਈਆਂ। ਮਧੂ ਮੱਖੀਆਂ ਭਿਣਭਿਣਾਉਂਦੇ ਹੀ ਨਰਭક્ષੀ ਦੀ ਨੀਂਦ ਟੁੱਟ ਗਈ। ਪਹਿਲਾਂ ਉਸਨੇ ਕਰਵਟ ਬਦਲੀ, ਫਿਰ ਇੱਕਦਮ ਉਛਲ ਪਿਆ, "ਕੌਣ ਵੱਢ ਰਿਹਾ ਹੈ? ਕੌਣ ਡੰਗ ਮਾਰ ਰਿਹਾ ਹੈ?" ਮਧੂ ਮੱਖੀਆਂ ਲਗਾਤਾਰ ਉਸ ਨੂੰ ਡੰਗ ਮਾਰਨ ਲੱਗੀਆਂ। ਦਰਦ ਅਸਹਿਣਯੋਗ ਸੀ। ਨਰਭક્ષੀ ਤੜਫਦਾ ਹੋਇਆ ਬੋਲਿਆ, "ਚਾਦਰ ਹਟਾਓ, ਹਟਾਓ ਇਹ ਚਾਦਰ।" ਉਸੇ ਪਲ ਮੋਚੀ ਨੇ ਪਲੰਘ ਦੇ ਹੇਠੋਂ ਹੱਥ ਵਧਾ ਕੇ ਸੋਨੇ ਚਾਂਦੀ ਨਾਲ ਕਢਾਈ ਕੀਤੀ ਹੋਈ ਕੀਮਤੀ ਚਾਦਰ ਖਿੱਚ ਲਈ ਅਤੇ ਆਪਣੇ ਕੋਲ ਦਬਾ ਲਈ। ਦਰਦ ਨਾਲ ਬੇਹਾਲ ਨਰਭક્ષੀ ਅਤੇ ਉਸਦੀ ਪਤਨੀ ਚੀਕਦੇ ਹੋਏ ਬਾਹਰ ਭੱਜੇ। ਉੱਥੇ ਹੀ ਮੋਚੀ ਨੇ ਆਪਣਾ ਮੌਕਾ ਪਛਾਣ ਲਿਆ। ਜੋ ਵਿਅਕਤੀ ਮੌਕੇ ਨੂੰ ਪਛਾਣ ਲੈਂਦਾ ਹੈ, ਉਹੀ ਜੀਵਨ ਦੀ ਦੌੜ ਜਿੱਤਦਾ ਹੈ। ਮੋਚੀ ਝਟਪਟ ਖਿੜਕੀ ਤੋਂ ਬਾਹਰ ਕੁੱਦਿਆ ਤੇ ਚਾਦਰ ਨੂੰ ਮੋਢੇ ਤੇ ਪਾ ਕੇ ਜੰਗਲ ਵੱਲ ਭੱਜਿਆ। ਹੁਣ ਉਸਦੇ ਕੋਲ ਰਾਜੇ ਦੀ ਪਹਿਲੀ ਚੀਜ਼ ਆ ਚੁੱਕੀ ਸੀ, ਪਰ ਰਾਤ ਅਜੇ ਖਤਮ ਨਹੀਂ ਹੋਈ ਸੀ। ਤਦ ਹੀ ਉਸਨੂੰ ਦੂਜੀ ਚੁਣੌਤੀ ਯਾਦ ਆ ਗਈ। ਉਸਨੇ ਸੋਚਿਆ, ਰਾਜੇ ਨੇ ਜਾਦੂਈ ਛੜੀ ਵੀ ਮੰਗਵਾਈ ਸੀ, ਉਹ ਛੜੀ ਜੋ ਮੌਸਮ ਨੂੰ ਬਦਲ ਦਿੰਦੀ ਹੈ, ਜਿਸ ਨੂੰ ਰਾਜਾ ਪਾਉਣ ਲਈ ਮਰਿਆ ਜਾ ਰਿਹਾ ਸੀ। ਤਦ ਮੋਚੀ ਨੇ ਖੁਦ ਨੂੰ ਕਿਹਾ, ਚਾਦਰ ਤਾਂ ਮਿਲ ਗਈ, ਪਰ ਅਸਲੀ ਖੇਡ ਅਜੇ ਬਾਕੀ ਹੈ। ਅਗਲੇ ਦਿਨ ਉਹ ਇੱਕ ਵੱਡੇ ਬੋਰੇ ਵਿੱਚ ਅਖਰੋਟ ਲੈ ਕੇ ਫਿਰ ਤੋਂ ਉਸਦੇ ਘਰ ਪਹੁੰਚਦਾ ਹੈ। ਅੰਦਰੋਂ ਫਿਰ ਉਹੀ ਗੱਲਬਾਤ ਸੁਣਾਈ ਦਿੰਦੀ ਹੈ। ਨਰਭਕਸ਼ੀ ਅਤੇ ਉਸਦੀ ਪਤਨੀ ਹੁਣ ਵੀ ਰਾਤ ਦੇ ਡੰਗ ਦੇ ਦਰਦ ਵਿੱਚ ਕਰਾਹ ਰਹੇ ਸਨ। ਇਹ ਦੇਖ ਕੇ ਮੋਚੀ ਦੇ ਮਨ ਵਿੱਚ ਇੱਕ ਨਵੀਂ ਯੋਜਨਾ ਚਮਕਦੀ ਹੈ। ਉਹ ਘਰ ਦੀ ਛੱਤ ਤੇ ਚੜ੍ਹ ਜਾਂਦਾ ਹੈ ਤੇ ਉੱਥੋਂ ਅਖਰੋਟਾਂ ਨੂੰ ਇੱਕ-ਇੱਕ ਕਰਕੇ ਹੇਠਾਂ ਸੁੱਟਣ ਲੱਗਦਾ ਹੈ। ਹਰ ਅਖਰੋਟ ਦੀ ਟਕਰਾਹਟ ਜ਼ੋਰ ਨਾਲ ਜ਼ਮੀਨ ਤੇ ਠੱਕ-ਠੱਕ ਦੀ ਆਵਾਜ਼ ਕਰ ਰਹੀ ਸੀ। ਘਰ ਦੇ ਅੰਦਰ ਬੈਠੇ ਨਰਭਕਸ਼ੀ ਨੇ ਤੁਰੰਤ ਚੌਂਕ ਕੇ ਕਿਹਾ, "ਅਰੇ ਸੁਣੋ, ਕਿੰਨਾ ਭਾਰੀ ਗੜਾ ਡਿੱਗ ਰਿਹਾ ਹੈ! ਲੱਗਦਾ ਹੈ ਅੱਜ ਤਾਂ ਪੂਰੀ ਫਸਲ ਚੌਪਟ ਹੋ ਜਾਵੇਗੀ।" ਤਦ ਉਸਦੀ ਪਤਨੀ ਘਬਰਾ ਕੇ ਕਹਿੰਦੀ ਹੈ, "ਜਲਦੀ ਨਾਲ ਆਪਣੀ ਜਾਦੂਈ ਛੜੀ ਬਾਹਰ ਸੁੱਟੋ, ਨਹੀਂ ਤਾਂ ਮੌਸਮ ਖਰਾਬ ਹੁੰਦਾ ਚਲਾ ਜਾਵੇਗਾ।" ਨਰਭਕਸ਼ੀ ਨੇ ਤੁਰੰਤ ਖਿੜਕੀ ਖੋਲ੍ਹੀ ਅਤੇ ਛੜੀ ਬਾਹਰ ਸੁੱਟ ਦਿੱਤੀ ਤਾਂ ਕਿ ਉਹ ਮੌਸਮ ਨੂੰ ਠੀਕ ਕਰ ਸਕੇ। ਛੜੀ ਉੱਪਰ ਛੱਤ ਤੇ ਜਾ ਡਿੱਗੀ, ਠੀਕ ਉੱਥੇ ਜਿੱਥੇ ਮੋਚੀ ਬੈਠਾ ਸੀ। ਮੋਚੀ ਝਟਪਟ ਉੱਠਿਆ ਤੇ ਛੜੀ ਆਪਣੇ ਹੱਥ ਵਿੱਚ ਲੈ ਕੇ ਜੰਗਲ ਵੱਲ ਚੱਲ ਪਿਆ। ਪਿੱਛੇ ਨਰਭਕਸ਼ੀ ਸੋਚ ਰਿਹਾ ਸੀ, ਲੱਗਦਾ ਹੈ ਗੜੇ ਪੈਣੇ ਰੁਕ ਗਏ ਹਨ, ਹੁਣ ਛੜੀ ਨੂੰ ਅੰਦਰ ਲੈਣ ਦਾ ਸਮਾਂ ਆ ਗਿਆ ਹੈ। ਪਰ ਜਦੋਂ ਉਸਨੇ ਬਾਹਰ ਝਾਂਕਿਆ ਤਾਂ ਦੇਖਿਆ ਉਹ ਛੜੀ ਉੱਥੋਂ ਗਾਇਬ ਸੀ ਅਤੇ ਉਹ ਆਪਣਾ ਮੂੰਹ ਪਿੱਟਦੇ ਹੋਏ ਕਹਿਣ ਲੱਗਾ, ਕਿਤੇ ਉਹ ਚਲਾਕ ਬੁੱਢਾ ਤਾਂ ਨਹੀਂ ਆ ਗਿਆ? ਹਾਂ, ਉਹੀ ਚਲਾਕ ਬੁੱਢਾ ਉਸ ਸਮੇਂ ਜੰਗਲ ਵੱਲ ਭੱਜ ਰਿਹਾ ਸੀ। ਮੋਚੀ ਜਿਵੇਂ ਹੀ ਸਮੁੰਦਰ ਦੇ ਕਿਨਾਰੇ ਪਹੁੰਚਿਆ, ਉਸਨੇ ਜਾਦੂਈ ਛੜੀ ਨੂੰ ਜ਼ਮੀਨ ਤੇ ਪਟਕਿਆ। ਛੜੀ ਵਿੱਚ ਅਜਿਹੀ ਸ਼ਕਤੀ ਸੀ ਕਿ ਪਾਣੀ ਦੋ ਹਿੱਸਿਆਂ ਵਿੱਚ ਵੰਡ ਜਾਂਦਾ ਹੈ ਅਤੇ ਵਿੱਚ ਚੌੜਾ ਰਸਤਾ ਬਣ ਜਾਂਦਾ ਹੈ। ਮੋਚੀ ਤੇਜ਼ ਕਦਮਾਂ ਨਾਲ ਉਸ ਰਸਤੇ ਤੋਂ ਗੁਜ਼ਰ ਜਾਂਦਾ ਹੈ। ਜਿਵੇਂ ਹੀ ਉਹ ਦੂਜੇ ਪਾਸੇ ਪਹੁੰਚਿਆ, ਪਾਣੀ ਵਾਪਸ ਫਿਰ ਤੋਂ ਜੁੜ ਜਾਂਦਾ ਹੈ। ਨਰਭਕਸ਼ੀ ਤੱਟ ਤੇ ਪਹੁੰਚ ਕੇ ਖੂਬ ਤੇਜ਼ ਦਹਾੜਦਾ ਹੈ, "ਓ ਨੀਚ ਮੋਚੀ, ਤੂੰ ਕਦੋਂ ਤੱਕ ਭੱਜੇਂਗਾ? ਇੱਕ ਦਿਨ ਤਾਂ ਮੇਰੇ ਹੱਥ ਜ਼ਰੂਰ ਚੜ੍ਹੇਂਗਾ।" ਪਰ ਮੋਚੀ ਮੁਸਕਰਾ ਕੇ ਕਹਿੰਦਾ ਹੈ, ਜੋ ਡਰ ਨੂੰ ਜਿੱਤ ਲੈਂਦਾ ਹੈ, ਉਸ ਨੂੰ ਕੋਈ ਹਰਾ ਨਹੀਂ ਸਕਦਾ। ਹੁਣ ਬੁੱਢੇ ਮੋਚੀ ਨੇ ਦੇ ਹੱਥ ਵਿੱਚ ਦੋ ਵੱਡੀਆਂ ਜਿੱਤਾਂ ਸਨ, ਸੋਨੇ ਦੀ ਚਾਦਰ ਅਤੇ ਜਾਦੂਈ ਮੌਸਮ ਦੀ ਛੜੀ। ਮੋਚੀ ਜਾਦੂਈ ਛੜੀ ਅਤੇ ਸੋਨੇ ਚਾਂਦੀ ਦੀ ਕਢਾਈ ਵਾਲੀ ਚਾਦਰ ਲੈ ਕੇ ਰਾਜੇ ਦੇ ਮਹਿਲ ਵਿੱਚ ਪਹੁੰਚਦਾ ਹੈ। ਉਹਨਾਂ ਨੂੰ ਦੇਖ ਰਾਜੇ ਦੇ ਚਿਹਰੇ ਤੇ ਚਮਕ ਫੈਲ ਜਾਂਦੀ ਹੈ। ਉਹ ਖੁਸ਼ੀ ਨਾਲ ਆਪਣੇ ਸਿੰਘਾਸਨ ਤੋਂ ਉਛਲ ਪੈਂਦਾ ਹੈ, "ਵਾਹ ਮੋਚੀ, ਤੂੰ ਤਾਂ ਬਹੁਤ ਹੀ ਚਲਾਕ ਨਿਕਲਿਆ।
ਅਜਿਹੀ ਚਾਦਰ ਤਾਂ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚੀ ਸੀ, ਅਤੇ ਇਹ ਜਾਦੂਈ ਛੜੀ, ਇਸ ਨਾਲ ਤਾਂ ਰਾਜ ਭਵਨ ਵਿੱਚ ਹਮੇਸ਼ਾ ਸੁਹਾਣਾ ਮੌਸਮ ਰਹੇਗਾ। ਮੋਚੀ ਨੂੰ ਲੱਗਾ ਕਿ ਹੁਣ ਰਾਜਾ ਉਸ ਨੂੰ ਚੈਨ ਨਾਲ ਰਹਿਣ ਦੇਵੇਗਾ, ਪਰ ਲਾਲਚ ਦੀ ਕੋਈ ਸੀਮਾ ਨਹੀਂ ਹੁੰਦੀ। ਲਾਲਚੀ ਦਿਲ ਅਜਿਹੀ ਮਿੱਟੀ ਤੋਂ ਬਣਿਆ ਹੁੰਦਾ ਹੈ ਜਿਸ ਦੇ ਸਾਰੇ ਘੜੇ ਹਮੇਸ਼ਾ ਖਾਲੀ ਰਹਿੰਦੇ ਹਨ। ਰਾਜੇ ਨੇ ਡੂੰਘੀਆਂ ਨਜ਼ਰਾਂ ਨਾਲ ਮੋਚੀ ਵੱਲ ਦੇਖਿਆ ਤੇ ਬੋਲਿਆ, ਹੁਣ ਤੁਹਾਨੂੰ ਬਸ ਇੱਕ ਛੋਟਾ ਜਿਹਾ ਕੰਮ ਹੋਰ ਕਰਨਾ ਹੈ। ਉਸ ਦੇ ਬਾਅਦ ਤੁਹਾਨੂੰ ਆਪਣੀ ਜ਼ਿੰਦਗੀ ਦਾ ਸੁੱਖ ਮਿਲੇਗਾ। ਮੋਚੀ ਦਾ ਦਿਲ ਧੜਕ ਜਾਂਦਾ ਹੈ। ਹੁਣ ਕੀ ਲਿਆਉਣਾ ਹੈ ਮਹਾਰਾਜ? ਰਾਜੇ ਨੇ ਸਿੰਘਾਸਨ ਤੇ ਟਿਕਦੇ ਹੋਏ ਕਿਹਾ, ਤੁਸੀਂ ਦੱਸਿਆ ਸੀ ਕਿ ਉਸ ਨਰਭਕਸ਼ੀ ਦੇ ਘਰ ਵਿੱਚ ਸੋਨੇ ਦੀਆਂ ਦੋ ਭਾਰੀ ਬੋਰੀਆਂ ਹਨ। ਬਸ ਉਹੀ ਮੈਨੂੰ ਚਾਹੀਦੀਆਂ ਹਨ, ਉਹਨਾਂ ਨੂੰ ਲੈ ਆਓ। ਮੋਚੀ ਦੇ ਪ੍ਰਾਣ ਇੱਕ ਪਲ ਲਈ ਰੁਕ ਜਾਂਦੇ ਹਨ। ਪਹਿਲੀ ਵਾਰ ਉਸਨੇ ਹੌਲੀ ਆਵਾਜ਼ ਵਿੱਚ ਰਾਜੇ ਤੋਂ ਸਵਾਲ ਪੁੱਛਣ ਦੀ ਹਿੰਮਤ ਕੀਤੀ, ਮਹਾਰਾਜ, ਚਾਦਰ ਅਤੇ ਛੜੀ ਨੂੰ ਲਿਆਉਣ ਵਿੱਚ ਮੇਰੀ ਜਾਨ ਕਈ ਵਾਰ ਖਤਰੇ ਵਿੱਚ ਪਈ। ਹੁਣ ਤੁਸੀਂ ਮੈਨੂੰ ਸੋਨੇ ਦੀਆਂ ਬੋਰੀਆਂ ਲਿਆਉਣ ਲਈ ਕਹਿ ਰਹੇ ਹੋ? ਉਹ ਆਦਮੀ ਮੈਨੂੰ ਮਾਰ ਦੇਵੇਗਾ। ਰਾਜੇ ਦਾ ਚਿਹਰਾ ਇੱਕਦਮ ਸਖਤ ਹੋ ਜਾਂਦਾ ਹੈ। ਕਹਿਣ ਲੱਗਾ, ਜਾਂ ਤਾਂ ਸੋਨਾ ਲਿਆਓ ਜਾਂ ਆਪਣੀ ਮੌਤ ਦਾ ਇੰਤਜ਼ਾਮ ਖੁਦ ਕਰ ਲਓ। ਮੋਚੀ ਸਮਝ ਗਿਆ ਕਿ ਹੁਣ ਪਿੱਛੇ ਹਟਣਾ ਮੌਤ ਨੂੰ ਬੁਲਾਉਣ ਦੇ ਬਰਾਬਰ ਹੋਵੇਗਾ। ਉਹ ਬਾਹਰ ਆ ਕੇ ਬਹੁਤ ਦੇਰ ਸੋਚਦਾ ਰਿਹਾ। ਫਿਰ ਉਸਨੇ ਮਨ ਵਿੱਚ ਕਿਹਾ, ਜ਼ਿੰਦਗੀ ਵਿੱਚ ਕਠਿਨਾਈਆਂ ਇਸ ਲਈ ਆਉਂਦੀਆਂ ਹਨ ਤਾਂ ਕਿ ਇਨਸਾਨ ਆਪਣੀ ਛੁਪੀ ਹੋਈ ਤਾਕਤ ਪਛਾਣ ਸਕੇ। ਅਖੀਰ ਉਸਨੇ ਇੱਕ ਯੋਜਨਾ ਬਣਾਈ ਅਤੇ ਰਾਜੇ ਨੂੰ ਕਿਹਾ, ਮਹਾਰਾਜ, ਮੈਨੂੰ ਲੱਕੜਹਾਰੇ ਦੇ ਕੁਝ ਔਜ਼ਾਰ ਦੇ ਦਿਓ, ਇੱਕ ਵੱਡੀ ਕੁਹਾੜੀ, ਕੁਝ ਪੱਚਰ ਫਾੜਨ ਵਾਲੇ ਕਿੱਲ ਅਤੇ ਇੱਕ ਮਜ਼ਬੂਤ ਹਥੌੜਾ। ਰਾਜੇ ਨੇ ਤੁਰੰਤ ਵਿਵਸਥਾ ਕਰ ਦਿੱਤੀ। ਹੁਣ ਮੋਚੀ ਨੇ ਆਪਣੇ ਆਪ ਨੂੰ ਇੱਕ ਲੱਕੜਹਾਰੇ ਦੇ ਰੂਪ ਵਿੱਚ ਬਦਲ ਲਿਆ। ਲੰਬੀ ਦਾੜ੍ਹੀ ਲਗਾਈ, ਘਸਿਆ ਹੋਇਆ ਕੁੜਤਾ ਪਾਇਆ ਤੇ ਭਾਰੀ ਆਵਾਜ਼ ਵਿੱਚ ਬੋਲਣ ਦਾ ਅਭਿਆਸ ਕੀਤਾ। ਜੰਗਲ ਪਹੁੰਚ ਕੇ ਮੋਚੀ ਨੇ ਜੰਗਲੀ ਆਦਮੀ ਨੂੰ ਦੇਖਿਆ। ਉਹੀ ਨਰਭਕਸ਼ੀ ਲੱਕੜਾਂ ਚੁੱਕ ਰਿਹਾ ਸੀ। ਉਹ ਦਰਦ ਨਾਲ ਕਰਾਹ ਰਿਹਾ ਸੀ, ਕਿਉਂਕਿ ਮਧੂ ਮੱਖੀਆਂ ਦੇ ਡੰਗ ਅਜੇ ਵੀ ਉਸ ਨੂੰ ਪਰੇਸ਼ਾਨ ਕਰ ਰਹੇ ਸਨ। ਮੋਚੀ ਨੇ ਉਸ ਨੂੰ ਕਿਹਾ, ਰਾਮ ਰਾਮ ਭਾਈ, ਮੈਂ ਲੱਕੜਾਂ ਕੱਟਣ ਆਇਆ ਹਾਂ। ਸੁਣਿਆ ਹੈ ਇੱਥੋਂ ਦੇ ਦਰਖਤਾਂ ਦੀ ਲੱਕੜ ਖੂਬ ਮਜ਼ਬੂਤ ਹੁੰਦੀ ਹੈ। ਨਰਭਕਸ਼ੀ ਨੇ ਉਸ ਨੂੰ ਗੌਰ ਨਾਲ ਦੇਖਿਆ, ਪਰ ਪਛਾਣ ਨਾ ਸਕਿਆ। ਸੋਚਿਆ ਇਹ ਕੋਈ ਨਵਾਂ ਲੱਕੜਹਾਰਾ ਹੋਵੇਗਾ। ਕਹਿਣ ਲੱਗਾ, ਕੱਟੋ ਭਾਈ, ਇੱਥੇ ਜੰਗਲ ਦੀ ਕੋਈ ਕਮੀ ਨਹੀਂ ਹੈ ਅਤੇ ਹਾਂ, ਜੇਕਰ ਚਾਹੋ ਤਾਂ ਮੈਂ ਤੁਹਾਡੀ ਮਦਦ ਵੀ ਕਰ ਦਿਆਂਗਾ। ਮੋਚੀ ਨੇ ਦਰਖਤ ਤੇ ਕੁਲਹਾੜੀ ਚਲਾਈ, ਫਿਰ ਤਣੇ ਵਿੱਚ ਦੋ ਪੰਚਰ ਠੋਕ ਕੇ ਦਰਖਤ ਵਿੱਚੋਂ ਚੀਰਨ ਦਾ ਨਾਟਕ ਕਰਨ ਲੱਗਾ। ਪਰ ਅਚਾਨਕ ਉਹ ਜ਼ੋਰ ਨਾਲ ਬੜਬੜਾਉਣ ਲੱਗਾ, ਅਰੇ, ਇਹ ਪੰਚਰ ਤਾਂ ਅੰਦਰ ਫਸ ਗਿਆ, ਨਿਕਲ ਹੀ ਨਹੀਂ ਰਿਹਾ ਹੈ। ਤਦ ਨਰਪਕਸ਼ੀ ਬੋਲਿਆ, ਲਿਆਓ ਦਿਖਾਓ, ਮੈਂ ਕੱਢ ਦਿੰਦਾ ਹਾਂ।
ਜਿਵੇਂ ਹੀ ਉਸਨੇ ਹੱਥ ਦਰਖਤ ਦੀ ਦਰਾਰ ਵਿੱਚ ਪਾਇਆ, ਮੋਚੀ ਨੇ ਤੇਜ਼ੀ ਨਾਲ ਪੰਜਰ ਬਾਹਰ ਕੱਢ ਦਿੱਤੇ। ਦਰਖਤ ਦੀ ਦਰਾਰ ਵਾਪਸ ਬੰਦ ਹੋ ਗਈ ਅਤੇ ਜੰਗਲੀ ਦਾ ਹੱਥ ਅੰਦਰ ਉਸ ਦਰਾਰ ਵਿੱਚ ਫਸ ਗਿਆ। ਉਹ ਦਰਦ ਨਾਲ ਚੀਕਣ ਲੱਗਾ, ਹਾਏ, ਮੇਰੀ ਬਾਂਹ ਟੁੱਟ ਜਾਵੇਗੀ, ਮੇਰੀ ਮਦਦ ਕਰੋ, ਕੋਈ ਮੇਰੀ ਪਤਨੀ ਨੂੰ ਬੁਲਾਓ। ਇੱਥੇ ਮੋਚੀ ਨੇ ਖੇਡ ਪਲਟ ਦਿੱਤੀ। ਉਹ ਤੇਜ਼ੀ ਨਾਲ ਜੰਗਲੀ ਦੇ ਘਰ ਪਹੁੰਚਦਾ ਹੈ ਅਤੇ ਉਸ ਦੀ ਪਤਨੀ ਨੂੰ ਕਹਿੰਦਾ ਹੈ, ਤੁਹਾਡੇ ਪਤੀ ਨੇ ਸੋਨੇ ਨਾਲ ਭਰੀਆਂ ਦੋ ਬੋਰੀਆਂ ਮੰਗਵਾਈਆਂ ਹਨ, ਮੈਨੂੰ ਤੁਰੰਤ ਦੇ ਦਿਓ। ਪਰ ਤਦ ਹੀ ਜੰਗਲੀ ਦੀ ਦਰਦ ਨਾਲ ਭਰੀ ਹੋਈ ਆਵਾਜ਼ ਜੰਗਲ ਵਿੱਚ ਗੂੰਜਣ ਲੱਗੀ, ਅਰੇ ਭਾਈ, ਜਲਦੀ ਕਰੋ, ਦੋਵੇਂ ਦੇ ਦਿਓ, ਮੇਰੀ ਜਾਨ ਨਿਕਲੀ ਜਾ ਰਹੀ ਹੈ। ਉਸ ਦੀ ਗੱਲ ਸੁਣ ਕੇ ਪਤਨੀ ਡਰ ਗਈ। ਉਹ ਜਲਦੀ-ਜਲਦੀ ਦੋਵੇਂ ਬੋਰੀਆਂ, ਜੋ ਅਸ਼ਰਫੀਆਂ ਨਾਲ ਭਰੀਆਂ ਹੋਈਆਂ ਸਨ, ਮੋਚੀ ਨੂੰ ਫੜਾ ਦਿੰਦੀ ਹੈ। ਮੋਚੀ ਨੇ ਉਹਨਾਂ ਨੂੰ ਮੋਢੇ ਤੇ ਰੱਖਿਆ ਅਤੇ ਜੰਗਲ ਵੱਲ ਸਿੱਧਾ ਭੱਜਣ ਲੱਗਾ। ਫਿਰ ਇਸ ਵਾਰ ਜੰਗਲੀ ਆਪਣਾ ਹੱਥ ਛੁਡਾ ਕੇ ਕੁਝ ਦੇਰ ਬਾਅਦ ਘਰ ਆਉਂਦਾ ਹੈ ਤਾਂ ਆਪਣੀ ਪਤਨੀ ਨੂੰ ਕਹਿੰਦਾ ਹੈ, ਭਗਵਾਨ, ਸੋਨਾ ਕਿੱਥੇ ਹੈ? ਦੋਸਤੋ, ਉਸ ਦੀ ਬੀਵੀ ਧੋਖਾ ਖਾ ਗਈ ਸੀ। ਉਹ ਗੁੱਸੇ ਨਾਲ ਚਿੱਲਾਇਆ ਅਤੇ ਆਪਣੇ ਤੋਤੇ ਨੂੰ ਕਹਿਣ ਲੱਗਾ, ਇਸ ਸਮੇਂ ਸਮਾਂ ਕੀ ਹੋਇਆ ਹੈ? ਸਮਾਂ ਦੱਸਣ ਵਾਲਾ ਤੋਤਾ ਕਹਿਣ ਲੱਗਾ, ਇਸ ਸਮੇਂ ਉਹ ਸਮਾਂ ਹੈ ਜਦੋਂ ਉਹ ਬੁੱਢਾ ਮੋਚੀ ਅਸ਼ਰਫੀਆਂ ਲੈ ਕੇ ਭੱਜ ਚੁੱਕਾ ਹੈ। ਜੰਗਲੀ ਦਹਾੜਿਆ, ਪਰ ਪਿੱਛਾ ਨਹੀਂ ਕਰ ਸਕਿਆ। ਹੱਥ ਵਿੱਚ ਸੱਟ ਅਤੇ ਸਰੀਰ ਵਿੱਚ ਦਰਦ ਉਸ ਨੂੰ ਰੋਕ ਰਿਹਾ ਸੀ। ਉਧਰ ਅਸ਼ਰਫੀਆਂ ਪਾ ਕੇ ਰਾਜਾ ਬਹੁਤ ਖੁਸ਼ ਹੋਇਆ ਕਿ ਜਿਵੇਂ ਉਸ ਦਾ ਖਜ਼ਾਨਾ ਭਰ ਗਿਆ ਹੋਵੇ, ਪਰ ਉਸ ਦੀਆਂ ਅੱਖਾਂ ਵਿੱਚ ਹੁਣ ਇੱਕ ਨਵੀਂ ਚਮਕ ਸੀ, ਅਤ੍ਰਿਪਤ ਅਨੰਤ ਲਾਲਚ ਦੀ। ਰਾਜਾ ਬੋਲਿਆ, ਹੁਣ ਕੇਵਲ ਇੱਕ ਚੀਜ਼ ਹੋਰ ਚਾਹੀਦੀ ਹੈ, ਉਹ ਘੋੜੀ ਜੋ ਹਵਾ ਨਾਲ ਗੱਲਾਂ ਕਰਦੀ ਹੈ। ਇਹ ਸੁਣ ਕੇ ਮੋਚੀ ਦਾ ਚਿਹਰਾ ਸਫੈਦ ਪੈ ਗਿਆ। ਮਹਾਰਾਜ, ਘੋੜੀ ਦੇ ਗਲੇ ਵਿੱਚ ਘੰਟੀਆਂ ਬੰਨੀਆਂ ਰਹਿੰਦੀਆਂ ਹਨ। ਜਿਵੇਂ ਹੀ ਉਹ ਹਿੱਲੇਗੀ, ਆਵਾਜ਼ ਨਾਲ ਜੰਗਲੀ ਨੂੰ ਪਤਾ ਲੱਗ ਜਾਵੇਗਾ। ਉਸ ਨੂੰ ਚੋਰੀ ਕਰਨਾ ਅਸੰਭਵ ਹੈ। ਰਾਜੇ ਨੇ ਕਠੋਰ ਹੋ ਕੇ ਕਿਹਾ, ਅਸੰਭਵ ਤਾਂ ਇੱਕ ਬਹਾਨਾ ਹੈ, ਕੋਸ਼ਿਸ਼ ਨਾ ਕਰਨਾ ਅਸਲੀ ਡਰ ਹੈ। ਮੈਨੂੰ ਘੋੜੀ ਚਾਹੀਦੀ ਹੈ, ਬਸ ਹੁਣੇ ਚਾਹੀਦੀ ਹੈ। ਮੋਚੀ ਨੇ ਡੂੰਘਾ ਸਾਹ ਲਿਆ ਤੇ ਕਹਿਣ ਲੱਗਾ, ਮੈਨੂੰ ਇੱਕ ਵੱਡਾ ਸੂਆ ਅਤੇ ਕੁਝ ਰੂੰ ਚਾਹੀਦੀ ਹੈ। ਰਾਜੇ ਨੇ ਤੁਰੰਤ ਵਿਵਸਥਾ ਕੀਤੀ। ਰਾਤ ਹੁੰਦੇ ਹੀ ਮੋਚੀ ਲੁਕਦਾ ਲੁਕਾਉਂਦਾ ਅਸਤਬਲ ਤੱਕ ਪਹੁੰਚ ਜਾਂਦਾ ਹੈ। ਘੋੜੀ ਅੰਦਰ ਬੰਨ੍ਹੀ ਹੋਈ ਸੀ, ਘੰਟੀਆਂ ਖੜਕਣ ਨੂੰ ਤਿਆਰ ਸਨ। ਮੋਚੀ ਨੇ ਹੌਲੀ ਜਿਹੇ ਘੋੜੀ ਦੇ ਢਿੱਡ ਵਿੱਚ ਸੂਆ ਲਗਾਇਆ। ਘੋੜੀ ਤੜਪ-ਤੜਪ ਕੇ ਹਿੱਲੀ। ਜੰਗਲੀ ਨੇ ਆਵਾਜ਼ ਸੁਣੀ, ਘੋੜੀ ਨੂੰ ਕੀ ਹੋਇਆ? ਲੱਗਦਾ ਹੈ ਢਿੱਡ ਵਿੱਚ ਦਰਦ ਹੈ। ਉਹ ਆਇਆ ਤੇ ਘੋੜੀ ਨੂੰ ਬਾਹਰ ਠੰਡੀ ਹਵਾ ਵਿੱਚ ਦਰਖਤ ਨਾਲ ਬੰਨ੍ਹ ਕੇ ਚਲਾ ਗਿਆ। ਜਿਵੇਂ ਹੀ ਜੰਗਲੀ ਆਇਆ, ਜਿਵੇਂ ਹੀ ਜੰਗਲੀ ਗਿਆ, ਮੋਚੀ ਨੇ ਤੁਰੰਤ ਘੋੜੀ ਦੀਆਂ ਘੰਟੀਆਂ ਵਿੱਚ ਰੂੰ ਤਣ ਦਿੱਤੀ। ਫਿਰ ਉਸਦੇ ਚਾਰੇ ਖੁਰਾਂ ਵਿੱਚ ਰੂੰ ਲਪੇਟ ਦਿੱਤੀ ਤਾਂ ਕਿ ਉਸਦੇ ਕਦਮਾਂ ਦੀ ਆਵਾਜ਼ ਨਾ ਆਵੇ। ਘੋੜੀ ਬਿਲਕੁਲ ਸ਼ਾਂਤ ਹੋ ਗਈ। ਮੋਚੀ ਨੇ ਰੱਸੀ ਕੱਟੀ ਅਤੇ ਤੁਰੰਤ ਜੰਗਲ ਵੱਲ ਭੱਜ ਪਿਆ। ਸਵੇਰੇ ਨਰਭਕਸ਼ੀ ਜਾਗਿਆ ਤੇ ਕਹਿਣ ਲੱਗਾ, "ਓ ਪਿਆਰੇ ਤੋਤੇ, ਸਮਾਂ ਕੀ ਹੋਇਆ ਹੈ?" ਤਾਂ ਤੋਤਾ ਬੋਲਿਆ, "ਅਜੇ ਉਹ ਸਮਾਂ ਹੈ ਜਦੋਂ ਬੁੱਢਾ ਮੋਚੀ ਤੁਹਾਡੀ ਘੋੜੀ ਲੈ ਕੇ ਭੱਜ ਰਿਹਾ ਹੈ।" ਨਰਭਕਸ਼ੀ ਨੇ ਸਿਰ ਪਿੱਟਿਆ, "ਹਾਏ, ਹੁਣ ਕੀ ਕਰਾਂ? ਹੁਣ ਤਾਂ ਪਿੱਛਾ ਕਰਨ ਲਈ ਮੇਰੇ ਕੋਲ ਘੋੜੀ ਵੀ ਨਹੀਂ ਬਚੀ ਹੈ।" ਹੁਣ ਰਾਜੇ ਕੋਲ ਚਾਦਰ, ਛੜੀ, ਸੋਨਾ ਅਤੇ ਘੋੜੀ ਸਭ ਕੁਝ ਆ ਚੁੱਕਿਆ ਸੀ, ਪਰ ਉਸ ਦਾ ਲਾਲਚ ਅਜੇ ਵੀ ਜ਼ਿੰਦਾ ਸੀ। ਉਹ ਗਰਜ ਕੇ ਕਹਿਣ ਲੱਗਾ, "ਮੋਚੀ, ਹੁਣ ਮੈਨੂੰ ਉਹ ਤੋਤਾ ਵੀ ਚਾਹੀਦਾ ਹੈ ਜੋ ਸਮਾਂ ਦੱਸਦਾ ਹੈ। ਤੂੰ ਉਸ ਨੂੰ ਵੀ ਲੈ ਕੇ ਆ।" ਮੋਚੀ ਮੁਸਕਰਾਇਆ, ਇਸ ਵਾਰ ਇਹ ਸਭ ਤੋਂ ਆਸਾਨ ਕੰਮ ਹੋਵੇਗਾ। ਉਹ ਰਾਜੇ ਦੇ ਬਗੀਚੇ ਤੋਂ ਰਸਦਾਰ ਫਲ, ਮਿੱਠੇ ਅਨਾਰ, ਰੰਗ-ਬਿਰੰਗੀਆਂ ਮਿਰਚਾਂ ਅਤੇ ਤਾਜ਼ੀ ਮੱਕੀ ਭਰ ਕੇ ਜੰਗਲੀ ਦੇ ਘਰ ਪਹੁੰਚ ਜਾਂਦਾ ਹੈ। ਤੋਤੇ ਦੇ ਪਿੰਜਰੇ ਵਿੱਚ ਸਭ ਕੁਝ ਸਜਾ ਕੇ ਰੱਖ ਦਿੰਦਾ ਹੈ। ਤੋਤਾ ਦੇਖਦੇ ਹੀ ਉਛਲ ਪਿਆ, "ਵਾਹ, ਕਿੰਨੇ ਸਵਾਦਿਸ਼ਟ ਫਲ ਹਨ! ਮੈਂ ਇਹ ਸਭ ਖਾਵਾਂਗਾ।" ਮੋਚੀ ਨੇ ਕਿਹਾ, "ਬਸ ਮੇਰੇ ਮੋਢੇ ਤੇ ਬੈਠ ਜਾਓ, ਅਸੀਂ ਚੱਲਾਂਗੇ ਅਤੇ ਇਹ ਰੋਜ਼ ਤੁਹਾਨੂੰ ਖਾਣ ਨੂੰ ਮਿਲੇਗਾ।" ਤੋਤਾ ਖੁਸ਼ੀ-ਖੁਸ਼ੀ ਮੋਚੀ ਦੇ ਮੋਢੇ ਤੇ ਬੈਠ ਜਾਂਦਾ ਹੈ। ਜਦੋਂ ਨਰਭਕਸ਼ੀ ਰਾਤ ਨੂੰ ਘਰ ਪਰਤਿਆ ਤੇ ਉਸਨੇ ਪੁੱਛਿਆ, "ਓ ਤੋਤੇ, ਸਮਾਂ ਕੀ ਹੋਇਆ ਹੈ?" ਤਾਂ ਕੋਈ ਜਵਾਬ ਉਸਨੂੰ ਨਹੀਂ ਮਿਲਿਆ। ਫਿਰ ਉਸਨੇ ਪਿੰਜਰਾ ਦੇਖਿਆ ਤਾਂ ਪਿੰਜਰਾ ਖਾਲੀ ਸੀ। ਉਸਨੇ ਫਿਰ ਤੋਂ ਸਿਰ ਪਿੱਟ ਲਿਆ। ਇੱਧਰ ਮੋਚੀ ਤੋਤਾ ਲੈ ਕੇ ਰਾਜੇ ਦੇ ਕੋਲ ਪਹੁੰਚ ਜਾਂਦਾ ਹੈ। ਮਹਿਲ ਵਿੱਚ ਖੁਸ਼ੀ ਦੀ ਲਹਿਰ ਦੌੜ ਜਾਂਦੀ ਹੈ, ਪਰ ਰਾਜੇ ਦੇ ਲਾਲਚ ਨੇ ਫਿਰ ਤੋਂ ਇੱਕ ਹੋਰ ਕਰੂਰ ਰੂਪ ਲੈ ਲਿਆ ਸੀ। ਰਾਜੇ ਕੋਲ ਹੁਣ ਦੁਨੀਆ ਦੀਆਂ ਦੁਰਲੱਭ ਚੀਜ਼ਾਂ ਇਕੱਠੀਆਂ ਹੋ ਚੁੱਕੀਆਂ ਸਨ। ਸੋਨੇ ਚਾਂਦੀ ਦੀ ਕਢਾਈ ਵਾਲੀ ਚਾਦਰ, ਮੌਸਮ ਦੱਸਣ ਵਾਲੀ ਜਾਦੂਈ ਛੜੀ, ਦੋ ਬੋਰੀਆਂ ਅਸ਼ਰਫੀ ਦੀਆਂ, ਹਵਾ ਨਾਲ ਗੱਲਾਂ ਕਰਨ ਵਾਲੀ ਤੇਜ਼ ਘੋੜੀ ਅਤੇ ਸਮਾਂ ਦੱਸਣ ਵਾਲਾ ਤੋਤਾ। ਰਾਜੇ ਦਾ ਮਹਿਲ ਖਜ਼ਾਨੇ ਨਾਲ ਚਮਕ ਰਿਹਾ ਸੀ, ਪਰ ਉਸ ਦੇ ਮਨ ਦਾ ਲਾਲਚ ਹੋਰ ਵੀ ਵੱਧ ਜਾਂਦਾ ਹੈ। ਇੱਕ ਦਿਨ ਰਾਜਾ ਮੋਚੀ ਨੂੰ ਬੁਲਾ ਕੇ ਕਹਿੰਦਾ ਹੈ, "ਮੋਚੀ, ਹੁਣ ਕੇਵਲ ਇੱਕ ਹੀ ਚੀਜ਼ ਬਾਕੀ ਹੈ। ਉਸ ਜੰਗਲੀ ਆਦਮਖੋਰ ਨੂੰ ਮੇਰੇ ਲਈ ਫੜ ਕੇ ਲਿਆਓ। ਰਾਜ ਦੀ ਜਨਤਾ ਉਸ ਦੇ ਡਰ ਤੋਂ ਜੰਗਲ ਵਿੱਚ ਜਾਂਦੀ ਨਹੀਂ ਹੈ। ਉਸ ਨੂੰ ਜਿੰਦਾ ਜਾਂ ਬੰਦ ਕਰਕੇ ਮੇਰੇ ਸਾਹਮਣੇ ਲਿਆਓ, ਨਹੀਂ ਤਾਂ ਮੈਂ ਤੁਹਾਨੂੰ ਫਾਂਸੀ ਲਗਾ ਦਿਆਂਗਾ।" ਇਹ ਸੁਣਦੇ ਹੀ ਮੋਚੀ ਦਾ ਚਿਹਰਾ ਪੀਲਾ ਪੈ ਜਾਂਦਾ ਹੈ। ਉਹ ਕੰਬਦੇ ਹੋਏ ਬੋਲਿਆ, "ਮਹਾਰਾਜ, ਉਹ ਨਰਭਕਸ਼ੀ ਮੈਨੂੰ ਦੇਖਦੇ ਹੀ ਖਾ ਜਾਵੇਗਾ। ਉਸ ਦੇ ਘਰੋਂ ਮੈਂ ਉਸ ਦੀ ਹਰ ਚੀਜ਼ ਚੁਰਾ ਲਈ ਹੈ। ਉਹ ਮੈਨੂੰ ਹੁਣ ਬਖਸ਼ੇਗਾ ਨਹੀਂ।" ਰਾਜੇ ਨੇ ਠੰਡੀ ਆਵਾਜ਼ ਵਿੱਚ ਕਿਹਾ, "ਜਾਓ ਜਾਂ ਫਿਰ ਇੱਥੇ ਜਾਣ ਦਿਓ।" ਮੋਚੀ ਨਿਰਾਸ਼ ਹੋ ਕੇ ਬਾਹਰ ਆਉਂਦਾ ਹੈ। ਇਸ ਵਾਰ ਖਤਰਾ ਸਭ ਤੋਂ ਭਿਆਨਕ ਸੀ, ਕਿਉਂਕਿ ਹੁਣ ਖੇਡ ਚੀਜ਼ਾਂ ਚੁਰਾਉਣ ਦੀ ਨਹੀਂ ਸੀ, ਬਲਕਿ ਉਸੇ ਜੰਗਲੀ ਨੂੰ ਫੜਨ ਦੀ ਸੀ। ਪਰ ਮਨ ਵਿੱਚ ਇੱਕ ਸਿੱਖਿਆ ਉੱਭਰ ਰਹੀ ਸੀ, ਜੇਕਰ ਡਰ ਕੇ ਬੈਠ ਜਾਓਗੇ ਤਾਂ ਮੌਤ ਅੱਗੇ ਵੱਧ ਜਾਵੇਗੀ।
ਜੇਕਰ ਡਰ ਕੇ ਉੱਠ ਖੜ੍ਹੇ ਹੋਵੋਗੇ ਤਾਂ ਮੌਤ ਪਿੱਛੇ ਹਟ ਜਾਵੇਗੀ। ਮੋਚੀ ਨੇ ਕਈ ਦਿਨ ਮੱਥਾ ਠੋਕਿਆ। ਅਖੀਰਕਾਰ ਉਸਦੇ ਮਨ ਵਿੱਚ ਇੱਕ ਵਿਚਾਰ ਆਇਆ, ਜੰਗਲੀ ਦੇ ਸਾਹਮਣੇ ਸੱਚਾ ਚਿਹਰਾ ਲੈ ਕੇ ਜਾਣਾ ਮੌਤ ਨੂੰ ਬੁਲਾਉਣਾ ਹੈ, ਤਾਂ ਕਿਉਂ ਨਾ ਮੈਂ ਆਪਣਾ ਚਿਹਰਾ ਬਦਲ ਲਵਾਂ। ਉਹ ਰਾਜੇ ਦੇ ਕੋਲ ਪਹੁੰਚਿਆ ਤੇ ਬੋਲਿਆ, ਮਹਾਰਾਜ, ਮੈਨੂੰ ਇੱਕ ਅਜਿਹੀ ਪੋਸ਼ਾਕ ਚਾਹੀਦੀ ਹੈ ਕਿ ਕੋਈ ਪਛਾਣ ਨਾ ਸਕੇ। ਮੇਰਾ ਚਿਹਰਾ ਬੁੱਢਾ ਦਿਸਦਾ ਹੈ, ਮੈਨੂੰ ਇਸ ਨੂੰ ਬਦਲਣਾ ਹੋਵੇਗਾ। ਰਾਜੇ ਨੇ ਤੁਰੰਤ ਨਗਰ ਦੇ ਸਭ ਤੋਂ ਕੁਸ਼ਲ ਦਰਜੀਆਂ, ਰੰਗਸਾਜ਼ਾਂ ਅਤੇ ਬਹੁਰੂਪੀਆਂ ਨੂੰ ਬੁਲਾਇਆ। ਉਹਨਾਂ ਨੇ ਮੋਚੀ ਤੇ ਅਜਿਹਾ ਰੰਗ ਰੋਗਨ ਕੀਤਾ ਕਿ ਉਹ ਬਿਲਕੁਲ ਜਵਾਨ ਆਦਮੀ ਲੱਗਣ ਲੱਗਾ। ਲੰਬਾ ਕੁੜਤਾ, ਨਕਲੀ ਦਾੜ੍ਹੀ ਮੁੱਛ, ਵੱਡੀ ਪਗੜੀ ਅਤੇ ਚਿਹਰੇ ਤੇ ਅਜਿਹਾ ਮੇਕਅਪ ਕਿ ਮੋਚੀ ਖੁਦ ਆਪਣਾ ਚਿਹਰਾ ਪਛਾਣ ਨਹੀਂ ਪਾ ਰਿਹਾ ਸੀ। ਹੁਣ ਉਹ ਮੋਚੀ ਨਹੀਂ, ਇੱਕ ਕਾਰੀਗਰ, ਤਰਖਾਨ ਅਤੇ ਤਾਬੂਤ ਬਣਾਉਣ ਵਾਲਾ ਆਦਮੀ ਲੱਗ ਰਿਹਾ ਸੀ। ਮੋਚੀ ਉਸੇ ਭੇਸ ਵਿੱਚ ਜੰਗਲ ਵੱਲ ਚਲਾ ਜਾਂਦਾ ਹੈ। ਇੱਕ ਖੇਤ ਵਿੱਚ ਉਸਨੇ ਜੰਗਲੀ ਨੂੰ ਦੇਖਿਆ। ਉਹੀ ਨਰਭક્ષੀ ਲੱਕੜਾਂ ਕੱਟ ਰਿਹਾ ਸੀ, ਪਰ ਉਸਦਾ ਚਿਹਰਾ ਗੁੱਸੇ ਨਾਲ ਭਰਿਆ ਹੋਇਆ ਸੀ। ਪਿਛਲੇ ਕਈ ਦਿਨਾਂ ਦੀਆਂ ਘਟਨਾਵਾਂ ਨੇ ਉਸ ਨੂੰ ਜਲਾ ਦਿੱਤਾ ਸੀ। ਮੋਚੀ ਨੇ ਉਸ ਵੱਲ ਝੁਕ ਕੇ ਕਿਹਾ, ਮਹਾਰਾਜ, ਮੈਂ ਤਾਬੂਤ ਬਣਾਉਣ ਵਾਲਾ ਕਾਰੀਗਰ ਹਾਂ। ਇੱਕ ਬੁੱਢਾ ਮੋਚੀ ਮਰ ਗਿਆ ਹੈ, ਉਸ ਦੇ ਲਈ ਲੱਕੜੀ ਦੀ ਤਲਾਸ਼ ਵਿੱਚ ਆਇਆ ਹਾਂ। ਜੰਗਲੀ ਦੀਆਂ ਅੱਖਾਂ ਚਮਕ ਉੱਠੀਆਂ। ਉਹ ਖੁਸ਼ੀ ਨਾਲ ਬੋਲ ਉੱਠਿਆ, ਅੱਛਾ, ਕੀ ਉਹ ਮੋਚੀ ਮਰ ਚੁੱਕਾ ਹੈ? ਬਹੁਤ ਚੰਗਾ ਹੋਇਆ। ਤੁਸੀਂ ਉਸ ਦੀ ਤਾਬੂਤ ਇੱਥੇ ਹੀ ਬਣਾ ਲਓ। ਤੁਹਾਨੂੰ ਜਿੰਨੀ ਲੱਕੜੀ ਚਾਹੀਦੀ ਹੈ, ਬਿਨਾਂ ਪੈਸੇ ਦੇ ਮੈਂ ਤੁਹਾਨੂੰ ਦਿਆਂਗਾ। ਮੋਚੀ ਨੇ ਅੰਦਰੋਂ ਸਾਹ ਲਿਆ। ਮੌਤ ਦਾ ਜ਼ਿਕਰ ਸੁਣ ਕੇ ਇਹ ਕਿੰਨਾ ਖੁਸ਼ ਹੋ ਰਿਹਾ ਹੈ। ਇਹੀ ਇਸ ਦਾ ਅਸਲੀ ਚਰਿੱਤਰ ਹੈ। ਉਹ ਇੱਕ ਵੱਡੇ ਦਰਖਤ ਤੋਂ ਤਖਤੇ ਕੱਟਣ ਲੱਗਾ। ਫਿਰ ਜ਼ਮੀਨ ਤੇ ਤਾਬੂਤ ਬਣਾਉਣਾ ਸ਼ੁਰੂ ਕਰ ਦਿੰਦਾ ਹੈ। ਚੰਦ ਘੰਟੇ ਵਿੱਚ ਤਾਬੂਤ ਤਿਆਰ ਹੋ ਗਿਆ, ਬਿਲਕੁਲ ਮਜ਼ਬੂਤ ਅਤੇ ਵੱਡਾ ਜਿਹਾ। ਮੋਚੀ ਕਹਿਣ ਲੱਗਾ, ਮਹਾਰਾਜ, ਜ਼ਰਾ ਇਸ ਵਿੱਚ ਲੇਟ ਕੇ ਦੇਖ ਲਓ ਕਿ ਆਕਾਰ ਠੀਕ ਹੈ ਜਾਂ ਨਹੀਂ। ਜਿਸ ਆਦਮੀ ਦੀ ਤਾਬੂਤ ਹੈ, ਉਹ ਤੁਹਾਡੇ ਬਰਾਬਰ ਕੱਦ ਕਾਠੀ ਦਾ ਸੀ। ਜੰਗਲੀ ਬਿਨਾਂ ਕੁਝ ਸੋਚੇ ਸਮਝੇ ਤਾਬੂਤ ਵਿੱਚ ਲੇਟ ਜਾਂਦਾ ਹੈ। ਦੋਸਤੋ, ਹੰਕਾਰ ਆਦਮੀ ਦੀਆਂ ਅੱਖਾਂ ਤੇ ਪਰਦਾ ਪਾ ਦਿੰਦਾ ਹੈ। ਜੰਗਲੀ ਉਸੇ ਹੰਕਾਰ ਦਾ ਸ਼ਿਕਾਰ ਹੋ ਚੁੱਕਾ ਸੀ। ਜਿਵੇਂ ਹੀ ਉਹ ਲੇਟਿਆ, ਮੋਚੀ ਨੇ ਤੁਰੰਤ ਢੱਕਣ ਰੱਖਿਆ ਤੇ ਤੇਜ਼ੀ ਨਾਲ ਕਿੱਲਾਂ ਠੋਕ ਦਿੱਤੀਆਂ। ਤਾਬੂਤ ਬੰਦ ਹੋ ਗਿਆ। ਅੰਦਰੋਂ ਜੰਗਲੀ ਚੀਕਣ ਲੱਗਿਆ, ਦਰਵਾਜ਼ਾ ਖੋਲ੍ਹੋ, ਮੈਨੂੰ ਬਾਹਰ ਕੱਢੋ। ਪਰ ਮੋਚੀ ਨੇ ਇੱਕ ਵੀ ਨਾ ਸੁਣੀ। ਤਾਬੂਤ ਨੂੰ ਖਿੱਚਦਾ ਘਸੀਟਦਾ ਹੋਇਆ ਜੰਗਲ ਤੋਂ ਬਾਹਰ ਲੈ ਆਇਆ। ਜਦੋਂ ਮੋਚੀ ਤਾਬੂਤ ਲੈ ਕੇ ਸ਼ਹਿਰ ਵਿੱਚ ਪਹੁੰਚਿਆ ਤਾਂ ਲੋਕ ਭੀੜ ਦੀ ਤਰ੍ਹਾਂ ਉਸਦੇ ਪਿੱਛੇ-ਪਿੱਛੇ ਕੁੱਦ ਪਏ। ਸਾਲਾਂ ਤੋਂ ਪੂਰਾ ਰਾਜ ਜਿਸ ਨਰਭક્ષੀ ਦੇ ਡਰ ਤੋਂ ਭੈ-ਭੀਤ ਸੀ, ਅੱਜ ਉਹੀ ਜਿੰਦਾ ਫੜਿਆ ਗਿਆ ਸੀ।
ਰਾਜੇ ਨੇ ਸੰਤੋਸ਼ ਨਾਲ ਹਲਕੀ ਮੁਸਕਾਨ ਦਿੱਤੀ ਅਤੇ ਆਦੇਸ਼ ਦਿੱਤਾ, ਇਸ ਅਭਿਸ਼ਾਪ ਨੂੰ ਜ਼ਮੀਨ ਵਿੱਚ ਡੂੰਘੇ ਵਿੱਚ ਗੱਡ ਦਿਓ। ਹੁਣ ਤੋਂ ਇਹ ਜੰਗਲ ਅਤੇ ਰਾਜ ਸੁਰੱਖਿਅਤ ਹੋ ਜਾਵੇਗਾ। ਸੈਨਿਕਾਂ ਨੇ ਤਾਬੂਤ ਨੂੰ ਡੂੰਘੇ ਟੋਏ ਵਿੱਚ ਉਤਾਰ ਦਿੱਤਾ ਤੇ ਮਿੱਟੀ ਨਾਲ ਭਰ ਦਿੱਤਾ। ਜੰਗਲੀ ਦਾ ਆਤੰਕ ਸਦਾ ਸਦਾ ਲਈ ਸਮਾਪਤ ਹੋ ਚੁੱਕਾ ਸੀ। ਮੋਚੀ ਨੇ ਲੋਕਾਂ ਨੇ ਮੋਚੀ ਤੇ ਫੁੱਲ ਵਰਸਾਏ। ਅੱਜ ਇੱਕ ਗਰੀਬ ਬੁੱਢੇ ਮੋਚੀ ਨੇ ਰਾਜ ਨੂੰ ਡਰ ਤੋਂ ਮੁਕਤ ਕਰ ਦਿੱਤਾ ਸੀ। ਰਾਜੇ ਨੇ ਉਸ ਨੂੰ ਗਲੇ ਲਗਾ ਕੇ ਕਿਹਾ, ਹੇ ਮੋਚੀ, ਤੁਹਾਡੇ ਵਿੱਚ ਇੰਨੀ ਬੁੱਧੀ ਹੈ, ਇੰਨਾ ਹੌਸਲਾ ਹੈ, ਅਜਿਹਾ ਧੀਰਜ ਹੈ। ਹੁਣ ਤੋਂ ਤੁਸੀਂ ਮੇਰੇ ਦਰਬਾਰ ਵਿੱਚ ਮੰਤਰੀ ਬਣ ਕੇ ਰਹੋਗੇ। ਮੋਚੀ ਦੀਆਂ ਅੱਖਾਂ ਨਮ ਹੋ ਜਾਂਦੀਆਂ ਹਨ। ਇੱਕ ਆਦਮੀ ਜੋ ਕਦੇ ਇੱਕ ਫਟਿਆ ਜੂਤਾ ਕਮਾਉਣ ਲਈ ਜੂਝਦਾ ਸੀ, ਅੱਜ ਮੰਤਰੀ ਬਣ ਕੇ ਪੂਰੇ ਰਾਜ ਦਾ ਸਨਮਾਨ ਪਾ ਰਿਹਾ ਸੀ। ਕਹਿੰਦੇ ਹਨ, ਬੁੱਧੀ, ਹਿੰਮਤ ਅਤੇ ਧੀਰਜ, ਇਹ ਤਿੰਨੋਂ ਕਿਸੇ ਗਰੀਬ ਨੂੰ ਵੀ ਰਾਜਾ ਬਣਾ ਸਕਦੇ ਹਨ। ਜੋ ਇਨਸਾਨ ਡਰ ਤੋਂ ਉੱਪਰ ਉੱਠ ਜਾਵੇ, ਉਸਦੇ ਰਸਤੇ ਖੁਦ ਖੁੱਲ੍ਹ ਜਾਂਦੇ ਹਨ। ਅੱਛਾਈ ਅਤੇ ਚਤੁਰਾਈ ਜਦੋਂ ਇਕੱਠੇ ਹੋਣ ਤਾਂ ਦੁਨੀਆ ਦੀ ਕੋਈ ਤਾਕਤ ਹਾਰ ਨਹੀਂ ਕਰਵਾ ਸਕਦੀ। ਲਾਲਚ ਇਨਸਾਨ ਨੂੰ ਅੰਨ੍ਹਾ ਕਰ ਦਿੰਦਾ ਹੈ, ਲੇਕਿਨ ਬੁੱਧੀਮਾਨੀ ਅੰਨ੍ਹੇ ਨੂੰ ਵੀ ਰਸਤਾ ਦਿਖਾ ਦਿੰਦੀ ਹੈ। ਗਰੀਬ ਮੋਚੀ ਨੇ ਸਾਬਤ ਕਰ ਦਿੱਤਾ ਕਿ ਕਿਸਮਤ ਉਹੀ ਬਦਲਦਾ ਹੈ ਜੋ ਖੁਦ ਬਦਲਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਵਿੱਚ ਸਾਨੂੰ ਜ਼ਰੂਰ ਦੱਸਣਾ। ਤਾਂ ਚਲੋ ਮਿਲਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਇੱਕ ਹੋਰ ਗਿਆਨ ਚਰਚਾ ਦੇ ਨਾਲ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।